ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਜੂਨ ਦਾ ਹਫਤਾ ਅੱਜ ਚੜ੍ਹ ਚੁੱਕਿਆ ਜੀ, ਪਹਿਲਾ ਦਿਨ ਹੈ ਜੂਨ ਮਹੀਨੇ ਦਾ ਤੇ ਆਪਾਂ 7 ਜੂਨ ਤੱਕ ਦੀ ਗੱਲ ਕਰਨੀ ਹੈ, ਯਾਨੀ ਕਿ ਪਹਿਲੇ ਹਫਤੇ ਦੇ ਦਰਮਿਆਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਆਸਾਰ ਕਿੰਨੇ ਕੁ ਨੇ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਕਿ ਤੁਹਾਡੀ ਸਕਰੀਨ ਤੇ ਹੈ। ਸਵੇਰ ਦਾ ਟਾਈਮ ਹੈ ਜੀ ਤੇ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਤਾਂ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ। ਕੁਝ ਭਾਗਾਂ ਦੇ ਵਿੱਚ ਹਲਕੀ ਟੁੱਟਵੀਂ ਬੱਦਲਵਾਈ ਜਾਰੀ ਹੈ, ਜਿਨ੍ਹਾਂ ਦੇ ਵਿੱਚ ਸੰਗਰੂਰ, ਮਾਨਸਾ, ਪਟਿਆਲਾ ਦੇ ਕੁਝ ਖੇਤਰ, ਇਹਨਾਂ ਖੇਤਰਾਂ ਦੇ ਉੱਪਰ ਦੀ ਬੱਦਲਵਾਈ ਟੁੱਟਵੇਂ ਤੌਰ ਤੇ ਗੁਜ਼ਰ ਰਹੀ ਹੈ ਔਰ ਹਰਿਆਣਾ ਦੇ ਕੁਝ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਵਾਲਾ ਸਿਸਟਮ ਹੈ ਜਿਹੜਾ ਉੱਪਰ ਦੇ ਲੰਘ ਰਿਹਾ ਜੀ। ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਹਾਲੇ ਬਰਕਰਾਰ ਨੇ। ਜੇਕਰ ਆਪਾਂ ਬੀਤੇ 48 ਘੰਟੇ ਦੇਖਦੇ ਹਾਂ ਤਾਂ ਇੱਕ ਪੱਛਮੀ ਸਿਸਟਮ ਕੱਲ੍ਹ ਵੀ ਮੀਂਹ ਲਵਾ ਕੇ ਗਿਆ ਪੰਜਾਬ ਦੇ, ਖਾਸ ਕਰ ਸੰਗਰੂਰ, ਬਰਨਾਲਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ ਦੇ ਕੁਝ ਖੇਤਰ, ਰੋਪੜ, ਮੋਹਾਲੀ ਤੇ ਚੰਡੀਗੜ੍ਹ, ਇਹਨਾਂ ਭਾਗਾਂ ਦੇ ਵਿੱਚ ਕੱਲ੍ਹ ਮੀਂਹ ਦਰਜ ਹੋਈ ਸੀ ਤੇਜ਼ ਹਨੇਰ ਝੱਖੜ ਦੇ ਨਾਲ। ਇਸ ਕਰਕੇ ਇਹਨਾਂ ਭਾਗਾਂ ਦੇ ਵਿੱਚ ਮੌਸਮ ਅੱਜ ਠੰਡਾ ਬਣਿਆ ਹੋਇਆ। ਜਿੱਥੇ ਆਪਾਂ ਹੋਰ ਪਿੱਛੇ 48 ਘੰਟੇ ਚੱਲਦੇ ਹਾਂ ਤੇ ਤਪਦੀ ਗਰਮੀ ਇਹਨਾਂ ਖੇਤਰਾਂ ਦੇ ਵਿੱਚ ਪੈ ਰਹੀ ਸੀ, ਹੀਟ ਬਣੀ ਹੋਈ ਸੀ, ਹੁਮਸ ਬਣੀ ਹੋਈ ਸੀ, ਜਿਹੜਾ ਕਿ ਜ਼ੋਰ ਫੜ ਗਈ, ਜਿਹਦੇ ਨਾਲ ਗਰਜ ਲਿਸ਼ਕ ਵਾਲੇ ਬੱਦਲ ਬਣੇ ਤੇ ਤਗੜਾ ਹਨੇਰ ਝੱਖੜ ਵਾਲਾ ਕੰਮ ਚੱਲਿਆ। ਸੋ ਮੌਨਸੂਨ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜੀ, ਮੌਨਸੂਨ ਦੀ ਬ੍ਰੇਕ ਲੱਗ ਚੁੱਕੀ ਹੈ। ਮਹਾਰਾਸ਼ਟਰ, ਗੋਆ, ਆਂਧਰ ਪ੍ਰਦੇਸ਼, ਕਰਨਾਟਕਾ, ਤੇਲੰਗਾਨਾ, ਇਹਨਾਂ ਸੂਬਿਆਂ ਨੂੰ ਮੌਨਸੂਨ ਕਵਰ ਕਰ ਚੁੱਕਾ ਹੈ ਤੇ ਇੱਥੇ ਹੀ ਹੁਣ ਬ੍ਰੇਕ ਲੱਗ ਕੇ ਅਗਲੇ 6-7 ਦਿਨ ਹੁਣ ਉੱਥੇ ਹੀ ਸਟੇਬਲ ਰਹੇਗਾ ਮੌਨਸੂਨ। ਉਹ 'ਚੋਂ ਨਿਕਲੀਆਂ ਜਿਹੜੀਆਂ ਨਮੀ ਭਰਪੂਰ ਹਵਾਵਾਂ ਨੇ, ਉਹ ਕੂਚ ਕਰ ਰਹੀਆਂ ਨੇ ਉੱਤਰ ਭਾਰਤ ਵੱਲ। ਜਿਹੜੇ ਸਿਸਟਮ ਆ ਰਹੇ ਨੇ, ਉਹਨਾਂ ਨੂੰ ਵੀ ਸਪੋਰਟ ਕਰ ਰਹੀਆਂ ਨੇ ਇਹ ਹਵਾਵਾਂ, ਜਿਹਦੇ ਨਾਲ ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ, ਭਾਵੇਂ ਉਹ ਪੰਜਾਬ ਹੈ, ਹਰਿਆਣਾ ਜਾਂ ਰਾਜਸਥਾਨ ਹੈ। ਜਿਹੜਾ ਸਿਸਟਮ ਆ ਰਿਹਾ ਜੀ, ਜੇਕਰ ਉਹ ਲੋ ਪ੍ਰੈਸ਼ਰ ਦਾ ਵੀ ਹੈ ਤੇ ਉਹਨੂੰ ਸਪੋਰਟ ਕਰਕੇ ਇਹ ਹਵਾਵਾਂ ਜਿਹੜੀਆਂ ਨੇ ਐਕਟਿਵ ਲੈਵਲ ਦਾ ਬਣਾ ਦਿੰਦੀਆਂ ਨੇ, ਜਿਹਦੇ ਵਿੱਚ ਉਹ ਸਿਸਟਮ ਵੀ ਤਕੜੇ ਹੋ ਜਾਂਦੇ ਆ ਤੇ ਤਕੜੇ ਹਨੇਰ ਝੱਖੜ ਦਾ ਰੂਪ ਧਾਰਨ ਕਰ ਲੈਂਦੇ ਆ। ਜੇਕਰ ਅੱਜ ਦੀ ਆਪਾਂ ਗੱਲ ਕਰਦੇ ਹਾਂ ਜੀ, ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤੇ ਜਿੱਥੇ ਤਾਂ ਕੱਲ੍ਹ ਮੀਂਹ ਦਰਜ ਹੋਏ ਸੀ, ਵੈਸੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਜੇਕਰ ਪਿੱਛਿਆਂ ਨੂੰ ਜਾਈਏ ਤੇ 37 38 ਦੇ ਟੈਂਪਰੇਚਰ ਅੱਜ ਆ ਜਾਣਗੇ। ਹਾਲਾਂਕਿ ਜਿਹੜੇ ਟੈਂਪਰੇਚਰ ਆ ਉਹ 40 ਤੋਂ ਪਾਰ ਚੱਲਦੇ ਪਏ ਸੀ। 44.1 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਸੀ ਕੱਲ੍ਹ ਤੇ ਅੱਜ ਇਹਦੇ ਵਿੱਚ ਥੋੜ੍ਹੀ ਗਿਰਾਵਟ ਆ ਸਕਦੀ ਹੈ, ਕਿਉਂਕਿ ਮੌਸਮ ਥੋੜ੍ਹਾ ਜਿਹਾ ਠੰਡਾ ਬਣਿਆ ਹੋਇਆ ਤੇ ਜ਼ਿਆਦਾ ਤਾਂ ਨਹੀਂ, ਥੋੜ੍ਹੀ ਬਹੁਤ, ਯਾਨੀ ਕਿ 38 39 ਦੇ ਟੈਂਪਰੇਚਰ ਆ ਸਕਦੇ ਆ ਮੈਕਸੀਮਮ। ਉੱਥੇ ਹੀ ਆਉਂਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਅੱਜ ਮੀਂਹ ਦੇ ਆਸਾਰ ਬਣੇ ਹੋਏ ਨੇ ਜੀ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ। ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗਣ ਦੇ ਆਸਾਰ ਨੇ, ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ। ਆਸਾਰ ਇਹ ਨੇ ਕਿ ਬੱਦਲ ਹੈ ਜਿਹੜਾ ਇਹ ਹਰਿਆਣੇ ਵਾਲੇ ਪਾਸੇ ਵੀ ਬਣ ਸਕਦਾ, ਯਾਨੀ ਕਿ ਪੂਰਬੀ ਖੇਤਰਾਂ ਤੋਂ, ਜਾਂ ਫਿਰ ਪਹਾੜਾਂ ਤੋਂ ਹੇਠਾਂ ਉਤਰਦਾ ਹੋਇਆ ਜੰਮੂ ਹਿਮਾਚਲ ਤੋਂ ਥੱਲੇ ਉਤਰਦਾ ਹੋਇਆ ਕਵਰ ਕਰ ਸਕਦਾ ਪੰਜਾਬ ਦੇ ਕੁਝ ਖੇਤਰਾਂ ਨੂੰ। ਬੱਦਲ ਅੱਜ ਬਣਦਾ, ਕੱਲ੍ਹ ਬਣਦਾ, ਪਰਸੋਂ ਬਣਦਾ, ਕਿਉਂਕਿ ਅਗਲੇ 3-4 ਦਿਨ ਪੱਛਮੀ ਸਿਸਟਮ ਸਰਗਰਮ ਹੈ ਤੇ ਅਗਲੇ 3-4 ਦਿਨਾਂ ਦੇ ਲਈ ਮੀਂਹ ਦੇ ਜਿਹੜੇ alert ਨੇ ਉਹ ਵੀ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸੋ ਬੱਦਲ ਤੇ ਕਿੱਥੇ ਬਣੇਗਾ, ਕਿੰਨਾ ਬਣੇਗਾ, ਇਹ ਐਕਟੀਵਿਟੀ ਉਦੋਂ ਪਤਾ ਲੱਗਦੀ ਹੈ ਜਦੋਂ ਬੱਦਲ ਬਣਦਾ ਹੈ।
ਕਿਉਂਕਿ ਸਾਰਾ ਕੁਛ ਕੁਦਰਤ ਦੇ ਹੱਥ ਵੱਸ ਹੈ। ਅਤੇ ਆਉਂਦੇ ਦਿਨਾਂ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਪੂਰੇ ਪੂਰੇ ਬਣੇ ਹੋਏ ਨੇ ਅਗਲੇ 4-5 ਦਿਨਾਂ ਤੱਕ, ਯਾਨੀ ਕਿ 5 ਜੂਨ ਤੱਕ ਪੱਛਮੀ ਸਿਸਟਮ ਦੀ ਜਿਹੜੀ ਐਕਟੀਵਿਟੀ ਹੈ ਉਹ ਜਾਰੀ ਰਹੇਗੀ ਪੰਜਾਬ ਦੇ ਵਿੱਚ। ਅਤੇ ਬੱਦਲ ਹੈ ਜਿਹੜੇ ਉਹ ਦੁਪਹਿਰ ਤੋਂ ਬਾਅਦ ਬਣਦੇ ਰਹਿਣਗੇ। ਜਿੱਥੇ ਕਿਤੇ ਘੱਟ ਬੱਦਲ ਬਣਿਆ, ਉੱਥੇ ਘੱਟ ਐਕਟੀਵਿਟੀ ਕਰੇਗਾ। ਜੇਕਰ ਉਹ ਜ਼ੋਰ ਫੜ ਗਿਆ ਤਾਂ ਉੱਥੇ ਫਿਰ ਨਾਲ ਲੱਗਦੇ ਜ਼ਿਲ੍ਹਿਆਂ ਨੂੰ ਵੀ ਕਵਰ ਕਰੇਗਾ ਤਗੜੇ ਹਨੇਰ ਝੱਖੜ ਦੇ ਨਾਲ। ਸੋ ਇੱਕ ਨਜ਼ਰ ਤੀਜਾ ਜਿਹੜਾ ਅੰਕੜੇ ਨੇ ਜੋ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਉਹ 'ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। 3-4 ਤਰੀਕ ਦੇ ਲਈ alert ਹੈ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, 1 ਜੂਨ, 2 ਜੂਨ ਅਤੇ 3 ਜੂਨ। ਇਹ ਕੱਲ੍ਹ ਦੀ ਅਪਡੇਟ ਹੈ। ਅੱਜ ਦੀ ਜੋ ਅਪਡੇਟ ਹੋਏਗੀ, ਉਹਦੇ ਵਿੱਚ ਹੋ ਸਕਦਾ 4 ਅਤੇ 5 ਜੂਨ ਨੂੰ ਵੀ ਜਿਹੜੇ alert ਹੈ ਮੌਸਮ ਵਿਭਾਗ ਜਾਰੀ ਕਰ ਦੇਵੇ। ਅਤੇ ਇਹ ਗਰਜ ਲਿਸ਼ਕ ਦੇ ਨਾਲ ਮੀਂਹ ਦੇ alert ਨੇ, 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, yellow alert ਜਿਹੜੇ ਜਾਰੀ ਕੀਤੇ ਗਏ ਨੇ। ਸੋ ਐਕਟੀਵਿਟੀ 4-5 ਜੂਨ ਤੱਕ ਚੱਲ ਸਕਦੀ ਹੈ। ਉਸ ਤੋਂ ਬਾਅਦ 5, 6, 7 ਇਹ ਜਿਹੜੇ ਦਿਨ ਹੋਣਗੇ ਗਰਮ ਅਤੇ ਖੁਸ਼ਕ ਰਹਿ ਸਕਦੇ ਨੇ, ਕਿਉਂਕਿ ਸਿਸਟਮ ਕੋਈ ਉਸ ਤੋਂ ਬਾਅਦ ਨਵਾਂ ਨਹੀਂ ਆ ਰਿਹਾ ਜੀ। ਇਸ ਲਈ ਉਸ ਤੋਂ ਬਾਅਦ ਫਿਰ ਮੀਂਹ 'ਤੇ ਵੀ ਲੱਗੇਗੀ ਬ੍ਰੇਕ, ਮੌਨਸੂਨ 'ਤੇ ਵੀ ਬ੍ਰੇਕ ਲੱਗ ਚੁੱਕੀ ਹੈ। ਟੁੱਟਵੇਂ ਤੌਰ 'ਤੇ ਬੱਦਲ ਬਣ ਜਾਵੇ ਤੇ ਆਪਾਂ ਕੁਛ ਕਹਿ ਨਹੀਂ ਸਕਦੇ। ਵੈਸੇ ਮੀਂਹ ਦੀ ਬਹੁਤੀ ਐਕਟੀਵਿਟੀ 5 ਜੂਨ ਤੋਂ ਬਾਅਦ 7-8 ਜੂਨ ਤੱਕ ਵੇਖਣ ਨੂੰ ਨਹੀਂ ਮਿਲੇਗੀ। ਧੰਨਵਾਦ।